ਬੀਤੀ ਰਾਤ ਗੜ੍ਹਸ਼ੰਕਰ ਦੇ ਬੰਗਾ ਰੋਡ ਤੇ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਕੈਂਟਰ ਦੇ ਨਾਲ ਟੱਕਰ ਹੋਣ ਤੇ ਮੌਤ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਵਿਕਰਮ ਸਿੰਘ, ਜਿਸ ਦੀ ਉਮਰ ਸਤਾਰਾਂ ਸਾਲ ਦੀ ਹੈ, ਆਪਣੇ ਮਾਮਾ ਦੇ ਨਾਲ ਗੜ੍ਹਸ਼ੰਕਰ ਤੋਂ ਪਿੰਡ ਦੇਨੇਵਾਲ ਕਲਾਂ ਨੂੰ ਜਾ ਰਿਹਾ ਸੀ ਕਿ ਬੰਗਾ ਰੋਡ ਤੇ ਜਦ ਪਹੁੰਚਦਾ ਹੈ ਤਾਂ ਅੱਗੇ ਕਿਸੇ ਵਾਹਨ ਦੀ ਲਾਈਟ ਪੈਂਦੀ ਹੈ, ਜਿਸ ਕਾਰਨ ਕਿ ਸੜਕ ਵਿਚਾਲੇ ਖੜੇ ਤੇਲ ਦੇ ਟੈਂਕਰ ਦੇ ਨਾਲ ਉਸ ਦੀ ਟੱਕਰ ਹੋ ਜਾਂਦੀ ਹੈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਵਿਕਰਮ ਸਿੰਘ ਦੀ ਤਾਂ ਮੌਕੇ ਤੇ ਜਾਨ ਚਲੀ ਗਈ ਹੈ ਤੇ ਉਸ ਦੇ ਮਾਮੇ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਹਾਦਸੇ ਤੋਂ ਤੁਰੰਤ ਬਾਅਦ ਹੀ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਜ਼ਖਮੀਆਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ।
ਹੋ ਚੁੱਕੀ ਆ। ਉਹਦਾ ਐਕਸੀਡੈਂਟ ਜਿਹੜਾ ਆ ਹਨੇਰੇ ਦਾ ਕਾਰਨ ਸੀਗਾ। ਟਿੱਪਰ ਇੱਕ ਮੂਹਰੇ ਟੈਂਕਰ ਸੀਗਾ ਜਿਹੜਾ ਖੜਾ ਸੀਗਾ, ਉਹ ਬਿਨਾਂ ਲਾਈਟਾਂ ਤੋਂ, ਉਹਦੇ ਪਿੱਛੇ ਲਾਈਟ ਕੋਈ ਜਗਦੀ ਨਹੀਂ ਸੀਗੀ ਤੇ ਉਹ ਲਾਈਟਾਂ ਤੋਂ ਬਿਨਾਂ ਮਤਲਬ ਕਿ ਉਹ ਰੋਡ ਤੇ ਖੜਾ ਸੀਗਾ। ਮੂਹਰਿਓਂ ਕੋਈ ਗੱਡੀ ਆਈ ਆ, ਪਿੱਛੋਂ ਮੋਟਰਸਾਈਕਲ ਵਾਲੇ ਆ ਰਹੇ ਸੀਗੇ, ਉਹ ਉਹਨਾਂ ਦੇ ਅੱਖਾਂ 'ਚ ਲਾਈਟ ਪੈਣ ਦੇ ਕਾਰਨ ਉਹ ਉਹਦੇ ਵਿੱਚ ਸਿੱਧੇ ਡਾਇਰੈਕਟ ਹਿੱਟ ਹੋ ਗਏ ਜਾ ਕੇ ਤੇ ਉਹ ਉਹਦੇ ਵਿੱਚ ਵੱਜੇ ਆ, ਨਾਲ ਮੌਕੇ ਤੇ ਹੀ ਉਹ ਡਿੱਗ ਪਏ ਆ। ਡਿੱਗਣ ਦੇ ਨਾਲ ਮੁੰਡੇ ਦੀ ਡੈਥ ਹੋ ਗਈ ਤੇ ਬਾਕੀ ਟਿੱਪਰ ਵਾਲਾ ਜਿਹੜਾ ਸੀਗਾ ਉਹ ਇੱਥੋਂ ਮੌਕੇ ਤੇ ਨੱਠ ਗਿਆ।
ਐਕਸੀਡੈਂਟ ਕੇਸ ਆਇਆ ਜੀ, ਅ, ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਸੀਗੀ। ਅ, ਮੁੰਡਾ ਸੀਗਾ ਸੋਲਾਂ ਸਤਾਰਾਂ ਸਾਲ ਦਾ ਮੁੰਡਾ ਹੈ ਜੀ, ਵਿਕਰਮ ਸਿੰਘ ਸਨ of Dhian Singh, ਵਾਸੀ ਦੇਨਵਾਲ ਕਲਾਂ ਤੇ।
ਬ੍ਰੌਡ ਡੈਡ ਹੈ ਜੀ?
ਹਾਂਜੀ, ਬਰੋਡ ਡੈਡ ਜੀ, ਹਾਂਜੀ ਹਾਂਜੀ।
ਤੇ ਹੋਰ ਤਾਂ ਨਹੀਂ ਕੋਈ ਇੰਜਰ ਵਗੈਰਾ, ਕੋਈ ਹੋਰ ਵਿਅਕਤੀ ਨਾਲ?
ਜਿਹੜਾ ਨਾਲ ਆਇਆ ਸੀਗਾ ਉਹਨਾਂ ਦੇ ਸ਼ਾਇਦ ਮਾਮਾ ਜੀ ਲੱਗਦੇ ਸੀਗੇ, ਉਹਨਾਂ ਥੋੜ੍ਹੀ ਕੂਹਣੀ ਤੇ ਹਲਕੀ ਦੀ ਝਰੀਟ ਜਿਹੀ ਸੀ। ਹਾਂਜੀ।